ਆ ਉਹਨੂੰ ਫੜਾਈ, ਫੇਰ ਫੜਾਈ। ਹਰਗੁਣ, ਇਹ ਕੀ ਹੈ? ਦਾਦੀ ਨੂੰ ਕਹਿ, ਇਹ ਕੀ ਹੈ? ਚੱਲਦਾ ਹੀ ਆ।
ਦੇ ਦੇ ਫਿਰ।
ਦਾਦੀ ਆਪਣੀ ਨੂੰ ਕਹਿੰਦੀ, ਯਾਰ ਰਿਮੋਟ ਆ, ਕੀ ਹੈ? ਕਹਿੰਦੀ ਚੱਲਦਾ ਹੀ ਆ। ਹੈਪੀ ਬਰਥਡੇ ਕਹਿੰਦੀ, ਹੈਪੀ ਬਰਥਡੇ ਖਾਣਾ, ਮਤਲਬ ਕੇਕ ਕਹਿੰਦੀ ਖਾਈਏ। ਆਹ ਚੱਲ ਗਈ ਹੁਣ ਦਾਦੀ ਮਗਰ ਵੀ ਮੈਨੂੰ ਕੌਲੀ ਚ ਪਾ ਕੇ ਦੇ।
ਆਪਣੇ ਕੱਪੜੇ ਲਿਬੜ ਜਾਣੇ ਸਾਰੇ। ਲੈ ਖਾ ਲਾ। ਲੈ ਮੈਂ ਵੀ ਖਾਵਾਂ।
ਕਿੱਥੇ? ਪੱਖਾ ਕਿਉਂ ਬੰਦ ਕਰਤਾ ਈ? ਕਿਉਂ ਚਲਾਇਆ ਈ? ਠੰਡ ਪਤਾ ਕਿੰਨੀ ਆ? ਹਾਂ ਹਾਂ, ਹਰਗੁਣ ਨੇ ਪੱਖਾ ਚਲਾਤਾ। ਇੱਧਰ ਕਿੰਨੀ ਠੰਡ ਆ ਵੇਖੋ। ਹਾਂ, ਇਹ ਪੱਖਾ ਆਹ ਦੱਸਣ ਦੇ। ਵੇਖੋ ਹੁਣ ਕਿਹੜਾ ਆਉਂਦਾ।
ਅੱਜ ਏਦਾਂ ਹੀ ਮੇਰੀ ਗੱਲ ਹੀ ਕਰਨ ਵਾਲੀ ਅੱਜ ਨਹੀਂ ਉਹ ਫੇਰ ਆਉਣਾ ਹੀ ਫੇਰ ਤੈਨੂੰ ਜੋ ਮਜ਼ਾ
ਹਰਗੁਣ ਵਾਸਤੇ ਲੈਣਾ, ਦਾਦੀ ਲੈਣ ਆਈ ਕੋ। ਦੇਖੋ ਕਿਹੜੀ ਚੀਜ਼ ਪਸੰਦ ਕਰਦੇ। ਦਾਦੀ ਲੈ ਕੇ ਦੇਣ ਲੱਗੀ। ਆਹ ਲਈ ਹੈ ਜੀ ਗੱਡੀ। ਵੇਖੋ ਹੁਣ ਲੈ ਲਈ, ਪਸੰਦ ਆਉਂਦੀ ਕਿ ਨਹੀਂ ਆਉਂਦੀ। ਰਿਮੋਟ ਮਾਰ ਕੇ ਚੱਲਦੀ। ਇਹ ਦੁਕਾਨ ਤੇ ਆਏ ਆ, ਵੇਖੋ ਹੁਣ ਸੌਦਾ ਤੇ ਹੋ ਗਿਆ, ਰੇਟ ਨਹੀਂ ਘੱਟ ਕਰਨ ਡਿਆ ਹਰਗੁਣ ਵਾਸਤੇ।
ਉਹ ਇੱਥੇ ਨਹੀਂ ਲਾਉਣ ਵਾਲਾ ਹੈਗਾ, ਇਹਦੇ ਵਿੱਚ ਰੱਖੀਦਾ।
ਉਹ ਮੁੰਡੇ ਕੋਲ ਲਿਆਉਣ ਡਿਆ ਗੱਡੀ। 5500 ਚ ਹੁਣ ਲਈ ਵੇਖੋ। ਕੀ ਆ? ਉਹਨੂੰ ਫੜਾਈ, ਫੇਰ ਫੜਾਈ। ਹਰਗੁਣ, ਇਹ ਕੀ ਹੈ? ਦਾਦੀ ਨੂੰ ਕਹਿ, ਇਹ ਕੀ ਹੈ? ਚੱਲਦਾ ਹੀ ਆ।
ਦੇ ਦੇ ਫਿਰ।
ਦਾਦੀ ਆਪਣੀ ਨੂੰ ਕਹਿੰਦੀ, ਯਾਰ ਰਿਮੋਟ ਆ ਕੀ ਇਹ? ਕਹਿੰਦੀ ਚੱਲਦਾ ਹੀ ਆ। Happy birthday. ਲੈ ਬਣ ਗਈ ਵੀਡੀਓ।
ਦੇ ਦੋ।
ਰਾਤ ਦੇ ਨਾ, ਉਹ ਵੇਖੋ ਕੀ ਟਾਈਮ ਹੋਇਆ, 12 ਵਜੇ ਆ ਤੇ ਕਹਿੰਦੀ ਵੀਡੀਓ ਬਣਾ, ਹੈਪੀ ਬਰਥਡੇ ਕਰਨਾ।
ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜਿਵੇਂ ਕਿ ਤੁਹਾਨੂੰ ਸਾਰੇ ਜਣਿਆਂ ਨੂੰ ਪਤਾ, ਆਪਣੀ ਗੱਡੀ ਦਾ ਹੋ ਗਿਆ ਨੁਕਸਾਨ ਥੋੜਾ ਜਿਹਾ। ਕੱਲ ਮੋਟਰਸਾਈਕਲ ਮਾਰਤਾ ਸੀ ਕਿਸੇ ਨੇ ਤੇ ਹੁਣ ਚੱਲੇ ਆ ਸਲੂਨ ਤੇ। ਕਿਰਨ ਦੀਦੀ ਹੁਣੀ ਉੱਥੇ ਆਏ ਹੋਏ ਨੇ, ਨੇਲ ਲਗਵਾਉਣੇ ਨੇ ਉਹਨਾਂ ਨੇ ਤੇ ਚੱਲੀਏ, ਉਹਨਾਂ ਨੂੰ ਵਿਆਹ ਪੈ ਗਿਆ ਤੇ ਇਹਨੇ ਨੇਲ ਪੇਂਟ ਉਹ ਗੱਲਾਂ ਉੱਤੇ ਲਾ ਲਈ ਆ, ਥੱਪੀ ਕਿੱਦਾਂ ਨਾ ਲੱਥਦੀ ਤੇ ਨਾ ਥੋ। ਹੁਣੇ ਅਜੇ ਨਾ ਆਪਾਂ ਰੋਟੀ ਖਾਣ ਵਾਸਤੇ ਆਏ ਯਾਰ, ਗੱਡੀ ਦਾ ਨੁਕਸਾਨ ਹੋ ਗਿਆ, ਐਕਸੀਡੈਂਟ ਹੋ ਗਿਆ। ਅਸਲ 'ਚ ਨਾ ਬੰਦੇ ਨੇ ਪੀਤੀ ਸੀਗੀ ਸ਼ਰਾਬ, ਮੁਲਾਜ਼ਮ ਵੀ ਗਵਾਹ ਆ, ਸੰਦੀਪ ਨੂੰ ਭਾਵੇਂ ਪੁੱਛ ਲਓ, ਸਾਡੇ ਬੈਕ ਸਾਈਡ ਮੁਲਾਜ਼ਮ ਵੀ ਆਉਣ ਡਿਆ ਸੀ, ਉਹ ਵੀ ਕਹਿੰਦਾ ਵੀ ਤੁਹਾਡੀ ਗਲਤੀ ਨਹੀਂ ਹੈਗੀ, ਕਿਉਂਕਿ ਮੇਰੀ ਗੱਡੀ ਭਾਜੀ ਬਿਲਕੁਲ ਹੌਲੀ ਹੌਲੀ ਮੋੜ ਕੱਟਣ ਡਿਆ। ਮੈਂ ਮਗਰ ਵੇਖ ਵੀ ਲਿਆ, ਮੈਂ ਕਿਹਾ ਕੋਈ ਨਹੀਂ ਆਉਣ ਡਿਆ। ਭਾਜੀ ਉਹਨੇ ਮੋੜ ਕੱਟਿਆ ਰੋਡ ਦੇ ਉੱਤੋਂ, ਬੜੀ ਤੇਜ਼ ਆਇਆ, ਇੰਨੀ ਤੇਜ਼ ਵੱਜਾ ਨਾ, ਹਿਸਾਬ ਨਾਲ ਭਾਜੀ ਇੰਨੀ ਤੇਜ਼ ਵੱਜਾ ਨਾ ਮੋਟਰਸਾਈਕਲ ਦੇ ਨਾਲ ਤੇ ਬੁੜਕ ਕੇ ਹਿਸਾਬ ਲਾ ਲਓ ਵੀ ਭਾਜੀ ਪਿਆ ਇੰਨਾ ਉੱਚਾ ਬੁੜਕਿਆ ਉਹ। ਤੇ ਗੱਡੀ ਦੀ ਲਾਈਟ ਲੂਈਟ ਟੁੱਟ ਗਈ, ਤੁਹਾਨੂੰ ਮੈਂ ਗੱਡੀ ਦੀ ਲਾਈਟ ਵਿਖਾਉਂਦਾ ਆ, ਉਹ ਟੁੱਟ ਗਈ ਆ ਵੀ ਗੱਡੀ ਦੀ ਬੈਕ ਸਾਈਡ ਵਾਲੀ। ਤੇ ਹੱਥ ਉਹਦੇ ਜਿਹੜਾ ਸ਼ਰਾਬੀ ਸੀ ਮੁੰਡਾ, ਉਹਦੇ ਹੱਥ ਤੇ ਸੱਟ ਸੁੱਟ ਲੱਗ ਗਈ। ਪਰ ਇਹ ਵੀ ਬਚਾਅ ਹੋ ਗਿਆ, ਕਿਰਪਾ ਹੋ ਗਈ ਮਹਾਰਾਜ ਦੀ, ਬਚਾਅ ਹੋ ਗਿਆ। ਮੈਨੂੰ ਲਾਈਟ ਦੀ ਚਲੋ ਕੋਈ ਗੱਲ ਨਹੀਂ, ਪਰ ਇਹ ਵੀ ਵੈਸੇ ਹੀ ਚਲੀ ਜਾਂਦਾ ਸੀ, ਸ਼ਰਾਬ ਪੀਤੀ ਸੀ ਨਾ, ਵੈਸੇ ਹੀ ਚਲੀ ਜਾਂਦਾ। ਹਾਰ ਕੇ ਮੁਲਾਜ਼ਮ ਸਾਹਿਬ ਕਹਿੰਦੇ ਵੀ ਮੈਂ ਵੀ ਤੁਹਾਡੇ ਮਗਰ ਮਗਰ ਹੀ ਆਉਣ ਡਿਆ, ਕਹਿੰਦਾ ਪਰਦਾ ਹੀ ਪਿਆ ਰਹਿਣਾ ਤਾਂ ਮੈਨੂੰ ਪਤਾ ਹੈ ਕਿਹਦੀ ਗਲਤੀ ਹੈ। ਮੈਂ ਕਿਹਾ ਨਹੀਂ ਮੁਲਾਜ਼ਮ ਸਾਹਿਬ ਦੱਸੋ। ਕਹਿੰਦਾ ਆਹ ਬੰਦਾ ਜਿਹੜਾ ਯਕਦਮ ਨਿਕਲ ਕੇ ਆਇਆ, ਦੱਸ ਵੀ ਹੌਲੀ ਆ ਜਾਂਦਾ। ਮੈਂ ਕਿਹਾ ਮੇਰੀ ਕੋਈ ਗਲਤੀ ਹੈਗੀ ਤਾਂ ਮੈਨੂੰ ਦੱਸੋ ਵੀ। ਮੈਂ ਕਿਹਾ ਮੈਨੂੰ ਜਿੱਦਾਂ ਮਰਜ਼ੀ ਤੁਸੀਂ ਫੜ ਲਓ, ਮੈਂ ਕਿਹਾ ਜੀ ਮੇਰੀ ਗਲਤੀ ਹੈ। ਕਹਿੰਦਾ ਨਹੀਂ ਨਹੀਂ ਨਹੀਂ, ਇੱਦਾਂ ਨਹੀਂ ਕੋਈ ਗੱਲ, ਤੁਹਾਡੀ ਕੋਈ ਗਲਤੀ ਨਹੀਂ ਹੈਗੀ, ਤੁਸੀਂ ਤਾਂ ਅਰਮਾਨ ਨਾਲ ਇੰਡੀਕੇਟਰ ਦਿੱਤਾ, ਮੋੜ ਕੱਟਣ ਡੇ ਜੀ। ਤੇ ਉਹ ਭਾਜੀ ਬੜੀ ਤੇਜ਼ ਆਇਆ, ਕਾਦੀਆਂ ਚੁੰਗੀ ਤੇ ਚੁੰਗੀ ਦੀ ਗੱਲ ਆ ਹੁਣੀ ਅਜੇ ਆਏ ਹੀ ਅਜੇ ਆਪਾਂ ਇੱਥੇ। ਤੁਹਾਨੂੰ ਲਾਈਟ ਵਿਖਾਉਂਦਾ ਕਿੱਥੋਂ ਟੁੱਟੀ ਹੈ। ਹਾਂ ਇੱਥੋਂ ਟੁੱਟੀ ਗੱਡੀ, ਬਹੁਤ ਤੇਜ਼ ਵੱਜਾ ਲੈ ਵੀ, ਇੰਨਾ ਤੇਜ਼ ਵੱਜਾ ਨਾ ਵੀ ਛੱਡ ਹੀ ਗੱਲਾਂ ਦੋ ਵੀ ਬੁੜਕ ਕੇ ਪਿਆ ਲੈ ਵੀ, ਇੰਨਾ ਇੰਨਾ ਉੱਚਾ ਬੁੜਕ ਕੇ ਡਿੱਗਾ ਹੋਣਾ ਲੈ ਵੀ। ਇੱਥੋਂ ਟੁੱਟਾ, ਇਹਦਾ ਹਿੱਸਾ ਜਿਹੜਾ ਨੇ ਗੱਡੀ ਦੇ ਵਿੱਚ ਰੱਖਿਆ, ਹਾਂ ਇੱਥੇ ਰੱਖਿਆ ਆ ਪਿਆ ਆ।
ਇੱਧਰ ਆਇਆ ਤੂੰ ਨਾ ਜਾਈ
ਰੋਟੀ ਤੇ ਆਪਾਂ ਖਾ ਲਈ ਆ। ਇੱਧਰ ਆਓ ਹਰਗੁਣ।
ਬਾਹਰ ਬਿੱਲੀ ਆ।
ਸਾਰੇ ਜਾਣਿਆਂ ਨੇ, ਪਰ ਮੂਡ ਜਿਹਾ ਬੜਾ ਖਰਾਬ ਹੋਇਆ, ਗੱਡੀ ਟੁੱਟ ਗਈ ਨਾ ਯਾਰ ਜਿਹੜੀ, ਉਹ ਬੜਾ ਦੁੱਖ ਜਿਹਾ ਲੱਗਾ ਮੈਨੂੰ। ਹੁਣ ਹੋਣ ਡਿਆ, ਮੈਂ ਤਾਂ ਹੀ ਉਦੋਂ ਦਾ ਕਹਿਣ ਡਿਆ ਵੀ ਮੈਨੂੰ ਜਲੀਲ ਜਿਹਾ ਨਾ ਕਰਾਓ, ਵੀ ਉਦੋਂ ਦਾ ਨਹੀਂ ਹੋਣ ਡਿਆ। ਇਹ ਸਾਰਿਆਂ ਨੇ ਕਿਹਾ ਨੁਕਸਾਨ ਹੋ ਗਿਆ, ਨੁਕਸਾਨ ਹੋ ਗਿਆ, ਗੱਡੀ ਟੁੱਟ ਗਈ। ਵੇਖ ਲੈ, ਕਹੋ ਕੋਈ ਗੱਲ ਨਹੀਂ, ਕਹੋ ਕੋਈ ਗੱਲ ਨਹੀਂ ਪਾਪਾ, ਕਹ ਹੋਰ ਆ ਜੂਗੀ, ਕਹ ਪਾਪਾ ਹੋਰ ਆ ਜੂਗੀ, ਆਪੇ ਆਪੇ ਆਪੇ। ਵੇਖ ਲੈ ਆਈਸਕ੍ਰੀਮ ਖਾਣ ਡਈ, ਆਖੇ ਤੇ ਲੱਗਦੀ ਨਹੀਂ, ਕੀ ਕਰੀਏ ਵੀ, ਇੰਨੀ ਠੰਡ ਪੈਣ ਡਈ ਤੇ ਹੈ।
ਆਹ ਹੋਇਆ ਯਾਰ ਚੰਗਾ, ਇਹ ਜਿਹੜਾ ਪੀਸ ਬੁੜਕ ਕੇ ਛੱਤ ਦੇ ਉੱਤੇ ਪਿਆ ਸੀਗਾ। ਚਲੋ ਕੋਈ ਨਹੀਂ, 2-4 ਦਿਨ ਤੱਕ ਨਾ ਇੰਸ਼ੋਰੈਂਸ ਦੇ ਵਿੱਚ ਵਾ, ਕੋਈ ਗੱਲ ਨਹੀਂ, ਲਾਈਟ ਨਵੀਂ ਪੈ ਜਾਣੀ, 1000 ਰੁਪਈਆ ਲੱਗਣਾ, ਨਵੀਂ ਪੈ ਜਾਣੀ ਆ ਲਾਈਟ ਆ ਵਾਲੀ। ਉੱਦਾਂ ਮੈਂ ਕਿਹਾ ਗੱਡੀ ਦੀ ਵੇਖ ਲਓ ਮਜ਼ਬੂਤੀ ਆ, ਕਿਤੇ ਕੋਈ ਚਿੱਬ ਨਹੀਂ, ਕੋਈ ਲੀਕ ਨਹੀਂ, ਕੋਈ ਕੁਛ ਨਹੀਂ ਆ। ਬਸ ਅੱਜ ਜਦੋਂ ਆਣ ਕੇ ਵੱਜਾ ਵਾ ਲਾਈਟ ਤੇ ਲਾਈਟ ਟੁੱਟ ਗਈ ਆ ਬਸ, ਕਿਉਂਕਿ ਲਾਈਟ ਤੁਹਾਨੂੰ ਪਤਾ ਨਾਜ਼ੁਕ ਹੁੰਦੀ ਯਾਰ, ਇਹ ਤਾਂ ਟੁੱਟ ਗਈ ਹੈ, ਨਹੀਂ ਤੇ ਮਜਾਲ ਆ ਕੁਛ ਨਹੀਂ ਹੋਣਾ ਸੀ ਗੱਡੀ ਨੂੰ, ਮਹਾਰਾਜ ਦੀ ਕਿਰਪਾ ਰਹਿਣੀ ਸੀਗੀ। ਬਸ ਉਹ ਆਣ ਲਾਈਟ ਦੇ ਉੱਤੇ ਵੱਜਾ ਆ। ਹਾਂ, ਇੱਧਰ ਉੱਧਰ ਕਿਤੇ ਨਾ ਕਿਤੇ ਵੱਜ ਜਾਂਦਾ ਨਾ ਤੇ ਬਚਾਅ ਹੋ ਜਾਣਾ ਥੋੜ੍ਹਾ, ਮਾੜਾ ਮੋਟਾ ਡੈਂਟ ਜਿਹਾ ਪੈਣਾ ਸੀ। ਆਹ ਖੂਹ ਹੀ ਪੈ ਗਿਆ ਰਾਤੀ, ਬਾ ਬਾਰਿਸ਼ ਨਾ ਆਵੇ, ਨਹੀਂ ਤੇ ਇਹਦੇ ਵਿੱਚ ਪਾਣੀ ਭਰ ਜਾਣਾ ਸਾਰੀ ਲਾਈਟ 'ਚ, ਕੰਮ ਹੋ ਜਾਣਾ ਲਾਈਟ ਦਾ, ਸਤਿ ਸ੍ਰੀ ਅਕਾਲ ਹੋ ਜਾਣੀ ਨਾਲ ਹੀ। ਲਿਫਾਫਾ ਇਹਦੇ ਤੇ ਹੁਣੇ ਹਲੇ ਮੈਂ ਚਾੜ੍ਹ ਦਿੱਤਾ ਆ। ਮੈਂ ਕਿਹਾ ਵੀ ਰਾਤ ਪਾਣੀ ਨਾ ਪੈ ਜਾਏ ਕਿਤੇ ਲਾਈਟ ਦੇ ਵਿੱਚ, ਪਾਣੀ ਪੈ ਗਿਆ ਖਰਾਬ ਹੋ ਜਾਣੀ ਹੈ ਸਾਰੀ, ਭਰ ਜਾਣੀ ਪਾਣੀ ਦੇ ਨਾਲ। ਤੇ ਥੋੜ੍ਹਾ ਬਹੁਤ ਗੁਜ਼ਾਰਾ ਜਿਹਾ ਕਰਤਾ ਵਾ ਹੁਣ, ਬਾਕੀ ਵੇਖੋ ਕੱਢਦਾ ਕਿ ਨਹੀਂ ਕੱਢਦਾ ਟਾਈਮ। ਆਪਣੇ ਵੱਲੋਂ ਤੇ ਤਸੱਲੀ ਬਖਸ਼ ਕੰਮ ਕਰਤਾ। ਇੱਧਰ ਇੱਧਰ ਤੇ ਵਿਖਾ ਲੈ, ਪਾਪਾ ਨੂੰ ਤੇ ਵਿਖਾਈ ਨਹੀਂ, ਦਾਦਾ ਨੂੰ ਵਿਖਾ ਦੇ। ਇੱਧਰੋਂ ਹੀ ਸੰਦੀਪ ਭਰਾਈ। ਟੈਂਗੇ ਟੈਂਗੇ ਕਿੱਥੇ ਗਏ, ਟੈਂਗੇ ਟੈਂਗੇ ਕਿੱਥੇ ਗਏ, ਟੈਂਗੇ ਟੈਂਗੇ। ਦਾਦਾ ਨੂੰ ਵਿਖਾ ਕੇ, ਦਾਦਾ ਨੂੰ ਵਿਖਾ ਕੇ ਆ ਜਾ। ਆਵਾਜ਼ ਦੇ ਨਾ ਦਾਦਾ ਨੂੰ।
ਉੱਥੇ ਵੱਡੀ ਲੱਗਣ ਡਈ ਹੈ, ਉਹ ਨਿੱਕੀ ਦੇ ਕਿਤੇ
ਇੱਧਰ ਤੇ ਵੇਖ, ਡੈਡੀ ਕੁੜੀ ਵਿਖਾਉਣ ਆਈ ਯਾਰ।
ਓ ਵੈਰੀ ਗੁੱਡ ਏ।
ਇਹ ਤਾਂ 2 ਸਾਲ ਦੀ ਆ ਤੇ ਉਹ ਉਹੀ ਨੰਬਰ ਦੇਣ ਡਏ।
ਓ ਲੱਡੂ ਟੌਰ ਬੜਾ ਸੋਹਣਾ ਲੱਗਿਆ ਈ ਓਏ।
ਆਹ 1700 ਦੀ ਲੈ ਕੇ ਆਏ ਕਿਰਨ ਦੀਦੀ ਹੁਣੀ ਹੈ, ਬਹੁਤ ਮਹਿੰਗੀ ਯਾਰ ਦਿੱਤੀ ਉਹਨਾਂ ਨੂੰ, ਪੈਸੇ ਪੂਸੇ ਘੱਟ ਘੁੱਟ ਕਰਦੇ ਨਹੀਂ।
ਸੋਹਣਾ ਇੱਕ ਮੱਛਰ ਵਾਲਾ ਓਏ। ਆਇਆ ਬੜਾ ਹੀ ਸੋਹਣਾ ਹੀ ਓਏ।
ਇੱਧਰ ਨੂੰ ਵਿਖਾ।
ਟੌਰ ਬੜਾ ਸੋਹਣਾ ਹੀ ਓਏ। ਤਾਨੇ ਮਾਰ ਓਏ, ਬੜਾ ਹੀ ਸੋਹਣਾ ਈ ਓਏ। ਸੋਹਣਾ ਘੁੰਮ ਹੀ ਜਾਂਦਾ ਈ ਓਏ, ਡਿੱਗ ਨਾ ਜਾਈਂ, ਬੜਾ ਸੋਹਣਾ ਈ।
ਓਏ ਡਿੱਗਣਾ ਪਈ। ਚੱਲ ਇੱਧਰ ਦਾਦੀ ਨੂੰ ਵਿਖਾ ਦੋ, ਦਾਦੀ ਨੂੰ ਵੀ,
ਉਧਰ ਦਾਦੀ, ਦਾਦੀ ਨੂੰ ਦਿਖਾਏ।
ਦਾਦੀ ਨੂੰ ਵਿਖਾ ਦੋ ਨਾ।
ਇਹ ਜੇ 2 ਘੰਟੇ
ਆਈ ਆ ਇੱਧਰ ਹੀ ਹੋ, ਇੱਧਰ ਹੀ।
ਆਹੋ, ਸੋਹਣਾ ਦੋਨੇ ਉਧਰ ਦਾਦੀ, ਉਧਰ ਰਸੋਈ
ਦਾਦੀ ਨੇ ਕਿਹਾ ਸੋਹਣੀ ਆ।
ਕੋਈ ਹੁੰਦਾ ਵੀ
ਜਾ ਵਿਖਾ ਭਲਾ ਰਸੋਈ 'ਚ, ਉਧਰ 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 ਚੱਲ।
ਰਸੋਈ।
ਬੜਾ ਹੀ ਖਰਚਾ ਸੀ।
ਹਾਂ ਹਾਂ, ਚੱਲ ਚੱਲ ਚੱਲ।
ਆ ਵੇਖ ਹੁਣ ਅਮਰ ਦੇ ਵਿਆਹ ਤੇ ਗਏ।
ਕਹ ਦਾਦੀ ਸੋਹਣੀ ਆ। ਭੱਜ ਕੇ ਜਾ, ਭੱਜ ਕੇ, ਭੱਜ ਕੇ।
ਹਾਂ, ਸੋਹਣੀ ਸੋਹਣੀ।
ਟੈਂਗੇ ਟੈਂਗਾ ਕਰਕੇ ਬਾਅਦ ਦੱਸ ਦੋ ਦਾਦੀ ਨੂੰ, ਟੈਂਗੇ ਟੈਂਗੇ। ਹਾਂ ਆਹ, ਦਾਦਾ ਨੂੰ ਜਾ।
ਚੱਲ ਆ ਜਾ, ਹੁਣ ਲਾ ਦੀਏ।
ਚੱਲ ਲਾ ਦੋ ਹੁਣ। ਆਹ ਜਾਓ ਜਾਓ, ਮੰਮਾ ਨੂੰ ਕਹ ਨਹਾ ਦੋ।
ਬਹੁਤ ਸੋਹਣੀ ਲੱਗਦੀ ਪਈ ਆ।
ਭੂਈ ਨੇ ਕਹਾ ਮੈਂ ਸੋਹਣੀ ਲੱਗਦੀ ਆ।
ਹਾਂ, ਸੋਹਣੀ ਬੜੀ ਹੈ। ਆ ਜਾ, ਨਹੀਂ ਤੇ ਹਰ ਤੈਨੂੰ ਲੈ ਲੈਣੀ ਹੁਣ ਆ ਜਾ।
ਹਰ ਫਤਿਹ ਨੇ ਲੈ ਲੈਣੀ ਨਹੀਂ ਤੇ।
ਆ ਜਾ, ਇੱਧਰ ਲਾਈਏ ਛੇਤੀ।
ਦੇ ਦੇ, ਦੇ ਛੇਤੀ ਕਿ ਲਾ ਦੋ। ਮੰਮਾ ਨੇ ਕਹਾ ਲਾ ਦੋ ਛੇਤੀ, ਕਹ ਛੇਤੀ ਛੇਤੀ ਲਾ ਦੋ। ਹਾਂ, ਅੱਜ ਮੈਂ ਆਇਆ ਹਾਂ ਤੁਹਾਡੇ ਲਾਗੇ ਤੇ ਉੱਠ ਕੇ ਬਹਿ ਗਈ ਮਿੰਟੋ ਮਿੰਟੀ।
ਨਾਲ ਹੀ ਉੱਠ ਕੇ ਬਹਿ ਗਈ।
ਹੈਂ?
ਉਹਦਾ ਰੰਗ ਬੜਾ ਸੋਹਣਾ।
ਹਾਂ, ਹੁਣ ਪੱਗ ਲਾ ਤੀ ਮੈਂ, ਹੁਣ ਮੈਂ ਕਿਹਾ ਚੱਲ ਹੁਣ ਸੌਣਾ ਹੀ ਆ। ਹੋਰ ਕੀ, ਲੈ ਵੀ ਹਾਂ, ਏਦਾਂ ਮਫਲਰ ਲਪੇਟ ਲਿਆ ਇੱਕ ਵੇਲੇ ਨਾਲ।
ਹੋਏ ਥੋੜੀ ਆਉਣੇ ਵਿੱਚ।
ਕਿਹੜੇ?
ਉਦਾਂ ਉਹਨੇ ਲਾ ਕੇ ਦੱਸਿਆ ਵਾ ਕਿ ਵਾਲਪੇਪਰ ਬੈਕ ਤੇ ਲਾ ਸਕਦੇ।
ਵਾਲਪੇਪਰ ਸਿਲੈਕਟ ਹੋਣ ਡਿਆ ਵਾ।
ਡਿਜ਼ਾਈਨ ਦੱਸੇ ਉਹਨਾਂ ਨੇ ਕਿ ਇਦਾਂ ਹੋ ਸਕਦਾ ਵਾ।
ਇਹ ਉਹਨੇ ਭੇਜੇ ਆ, ਮੀਤ ਨੇ?
ਉਹਨਾਂ
ਅੱਛਾ, ਅੱਛਾ। ਹਾਂ, ਦੁੱਧ ਡਿਆ ਪੀਣ ਸ਼ੇਰ।
ਆਹ ਲਵਾ ਦੀ, ਉਹ ਦੇਖੋ, ਆਵੇ।
ਕਿਹੜਾ?
ਆਹ ਵੇਖ।
ਆਹੋ।
ਸਕਾਈ ਬਲੂ ਜਿਹਾ।
ਕਿਰਨ, ਉਦਣ ਨਾ ਤਾਂ ਲੈ ਕੇ ਗਿਆ ਨਾ ਹਰਗੁਣ ਨੂੰ, ਤੇ ਮੈਂ ਮੁੜ ਕੇ ਘਰੇ ਆਣ ਕੇ ਦੱਸਿਆ, ਮੈਂ ਕਿਹਾ ਉਹਦੀ ਡਰਮੀ ਚ ਨਾ ਪਿੰਨੀਆਂ ਕੱਢ ਕੇ ਤੇ ਲਈ ਫਿਰੇ ਵਿਹੜੇ ਦੇ ਵਿੱਚ।
ਆਹੋ, ਪਿੰਨੀ ਲੈ ਕੇ ਤੇ ਮੰਜੀ ਤੇ ਰੱਖ ਆਈ।
ਆਹ। ਫਿਰ ਪਤਾ ਨਹੀਂ ਅਮਰੂਦ ਨਾਲ ਫਿਰ ਪੰਗੇ ਲਈ ਜਾਵੇ, ਹਨਾ, ਠਰਿਆ ਅਮਰੂਦ ਹੀ। ਸਵੇਰੇ ਸਵੇਰੇ ਨਿਕਲ ਆਈ ਆ। ਹਾਂ। ਭਾਜੀ ਸਾਰੀ ਰਾਤ ਵਿਚਾਰੇ ਸੁੱਤੇ ਨਹੀਂ, ਮੁੰਡਾ ਜਾਗਦਾ ਹੀ ਰਹਿੰਦਾ ਹੈ। ਤੇ ਫਿਰ ਹੁਣ ਸੁੱਤੇ ਆ ਹਨੀ ਭਾਜੀ। ਅੱਜ ਮੰਗਲਵਾਰ ਹੋਣਾ, ਅੱਜ ਮੰਗਲਵਾਰ ਆ ਨਾ? ਚੱਲੇ ਜੇ? ਚੰਗੀ ਚਿੜੀਆ ਰਾਣੀ ਸਵੇਰ ਦੀ ਚੱਲਣ ਡਈ, ਮੈਂ 6 ਵਜੇ ਦਾ ਵੇਖਣ ਡਿਆ। ਹੈਂ?
ਸੋ ਗਿਆ ਸੀ ਬਾਅਦ ਵਿੱਚ?
ਕਿੱਥੇ, ਥੋੜਾ ਜਿਹਾ ਸੁੱਤਾ ਮੇਰੇ ਸਾਹ ਨਾਲ ਨਾ। ਸੌਂਦਾ ਘੱਟ ਆ।
ਉੱਠਿਆ ਨਾ ਅੱਧਾ ਰਾਤ ਦਾ ਸੁੱਤਾ।
ਨਹੀਂ, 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 ਉੱਠਿਆ ਬੜੀ ਵਾਰੀ, ਮੈਂ ਜਾਗਣ ਡਿਆ ਸੀ। ਆਹ ਤੇ ਨਜ਼ਰ ਹੀ ਲੱਗ ਗਈ। ਹਰਗੁਣ ਵੀ ਕਿੱਥੇ ਰਾਤ ਸੌਣ ਦੇਵੇ ਮੈਨੂੰ, ਮੈਨੂੰ ਤੇ ਰਾਤੀ ਬੜਾ ਦੁਖੀ ਕੀਤਾ ਲੈ ਵੀ ਹਰਗੁਣ ਨੇ ਵੀ।
ਹਰਗੁਣ ਜਦੋਂ ਸੌਂ ਗਈ ਤੇ ਉਦੋਂ ਇਹ ਜਾਗ ਪਿਆ। ਸਹੀ ਗੱਲ।
ਹਾਂ।
ਬੜਾ ਔਖਾ ਰਿਹਾ ਕੰਮ ਯਾਰ।
ਹਰਗੁਣ ਵੀ ਸਾਰੀ ਰਾਤ ਉੱਠਦੀ ਰਹੀ ਆ।
ਅਜੇ 12 ਵਜੇ ਤੱਕ ਟਾਈਮ ਹੋ ਹੀ ਗਿਆ।
ਕਿੱਥੇ ਟਾਈਮ ਹੋਇਆ ਵਾ? ਉਹ 10:30 ਹੋਏ।
11:30, 12 ਦੇ ਵਿੱਚ ਵਿੱਚ ਆ ਜਿਓ।
ਆਹ ਤੇ 12 ਵਜ ਚੱਲੇ।
ਅੱਧਾ ਘੰਟਾ ਲੱਗਣਾ ਬਸ।
ਆ ਮੁੜ ਕੇ ਪਤਾ ਨੀ ਕਹਿੰਦੀ ਕੁੜੀ ਨੇ ਜਾਣਾ ਵਾ, ਮੈਨੂੰ ਕਹਿੰਦੀ ਕਿਤੇ ਜਾਣਾ, ਛੇਤੀ ਆ ਜੇ। ਮੈਂ ਕੋਈ ਨਹੀਂ।
ਆਏ ਹਾਏ।
ਪਰ ਉਹਦੇ ਕੋਲ ਨਹੀਂ ਤੇ ਉਹ ਥਰੈਡਿੰਗ ਵੀ ਕਰਾ ਲੂੰ ਹੁਣ ਬਾਰ ਬਾਰ ਕਿੱਥੇ। ਜਿੱਥੋਂ ਮੈਂ ਕਰਾਉਂਦੀ ਉਹ ਫੋਨ ਨਹੀਂ ਚੁੱਕਦੀ, ਫੋਨ ਬੰਦ ਕੀਤਾ ਉਹਨੇ। ਉਹ ਬਹੁਤ ਸੋਹਣੀ ਕਰਦੀ ਏਦਾਂ ਹਨਾ। ਉਹਦੇ ਕੋਲ ਹੁਣ ਸੈੱਟ ਬਹਿ ਗਈ, ਹੁਣ ਉਹ ਨਹੀਂ ਨਾ ਕੁੜੀ ਹੈਗੀ। ਇਹਨੂੰ ਵੀ ਕਹੂੰਗੀ ਨਾ ਹੁਣ ਵਧੀਆ ਕਰੇ ਪਤਾ। ਅੱਛਾ, ਅੱਛਾ। ਇਹ ਥੱਲੇ ਲੇਟ ਗਈ ਤੇ ਰੋਣ ਲੱਗ ਗਈ, ਅਥਰੂ ਆ ਗਏ ਅੱਖਾਂ 'ਚ। ਮੈਂ ਪਾ ਲਾ, ਪਾ ਲਾ, ਕੋਈ ਨੀ, ਲੈ ਜਾ ਅੰਦਰ।
ਕਹਿੰਦੇ ਆ ਵੀ ਦੀਦੀ, ਕਿਰਨ ਦੀਦੀ ਕਹਿੰਦੇ ਵੀ ਕਿਹਾ ਵੀ ਹਰਫਤਿਹ ਨੂੰ ਬੂਟ ਦੇ ਦਈਏ ਤੇ ਕਹਿੰਦੀ ਰੋਣ ਲੱਗ ਪਈ, ਕਹਿੰਦੀ ਨਹੀਂ ਦੇਣੇ।
ਆਹੋ।
ਆ ਲੈ ਜਾਓ, ਲੈ ਜਾਓ।
ਨੰਬਰ ਵਾਲੀਆਂ ਬੜੀਆਂ ਹੈਵੀ ਹੋਈ ਨੇ, ਉਹ ਨਹੀਂ ਸਹੀ।
ਆ ਹਰਫਤਿਹ ਨੂੰ ਦੇ ਦਿਓ ਬੂਟ, ਆ ਦੇ ਦਿਓ ਹਰਫਤਿਹ ਨੂੰ, ਹਰਫਤਿਹ ਨੂੰ ਦੇ ਦਿਓ ਬੂਟ। ਦੇ ਦਿਓ, ਦੇ ਦਿਓ, ਦੇ ਦਿਓ, ਦੇ ਦਿਓ, ਹਰਫਤਿਹ ਨੂੰ ਦੇ ਦਿਓ। ਆ ਬੂਟ, ਆ ਬੂਟ ਹਰਫਤਿਹ ਨੂੰ ਦੇ ਦਿਓ।
ਚੱਲ ਇੱਕ ਦੇ ਦੋ ਨਾ ਫਿਰ, ਇੱਕ ਤੁਸੀਂ, ਤੂੰ ਪਾ ਲਈ।
ਮੇਰਾ ਆ।
ਹਰ ਫਤਿਹ ਨੂੰ ਦੇ ਦੋ, ਭਾ ਨੂੰ ਦੇ ਦੋ।
ਮੈਨੂੰ ਦੇ ਦੋ, ਮੈਨੂੰ ਦੇ ਦੋ। ਕਹਿੰਦੀ ਨਹੀਂ, ਫੁੱਫੂ ਨੂੰ ਦੇ ਦੋ।
ਲੈ ਗਈ।
ਕਿਸੇ ਨੂੰ ਨਹੀਂ ਦੇਣੇ, ਪਿਆਰ ਨਹੀਂ ਕਿਸੇ ਦੇ ਨਾਲ। ਚੱਲ ਦਾਦੀ ਨੂੰ, ਦਾਦੀ ਨੂੰ।
ਉਹਨੂੰ ਇਹ ਡਰ ਆ ਵੀ ਹੁਣ ਕੋਈ ਪਾ ਨਾ ਦਵੇ। ਆਏ ਡੈਡੀ ਨੇ। ਚੱਲੇ ਹੁਣ ਆਪਾਂ ਸਲੂਨ। ਕਰ ਦੋ ਬੰਦ। ਇਹਦੀ ਗੱਡੀ ਰੱਖ ਲਈ ਹਰਗੁਣ ਦੀ ਮਗਰ ਮਗਰ। ਮੈਂ ਕਿਹਾ ਉੱਥੇ ਚਲਾ ਚਲੂ ਲਊਗੀ ਯਾਰ ਇਹ ਘੜੀ ਪਲ। ਲੈ ਵੀ ਆਹ ਕੰਮ, ਸਟੀਅਰਿੰਗ ਤੇ ਹੱਥ ਰੱਖੋ, ਪੂਰੀ ਫੀਲਿੰਗ ਲੈ, ਲਗਜ਼ਰੀ ਲਗਜ਼ਰੀ ਫੀਲਿੰਗ ਲੈਣੀ ਆ। ਚੱਲ ਆਜੋ, ਆਜੋ, ਆਜੋ। ਸ਼ਾਬਾਸ਼। ਉਹ ਕੁੜੀ ਸਮੇਤ ਹੀ, ਕੁੜੀ ਸਮੇਤ ਹੀ ਗੱਡੀ ਗਈ ਹੈ ਵਹਿਨ ਪਰਾਂ ਨੂੰ। ਆਹੋ, ਨੱਚਦੀ ਹੈਗੇ। ਅਜੇ ਸਾਊਂਡ ਜਿਹਾ ਨਹੀਂ ਲਾਇਆ ਵੀ, ਸਾਊਂਡ ਵੀ ਚੱਲ ਜਾਂਦਾ ਹੈ। ਸਾਊਂਡ ਜਿਹਾ ਲਾਵਾਂ। ਨੱਚ ਹਰਗੁਣ, ਹਰਗੁਣ ਨੱਚੋ, ਡਾਂਸ ਹੀ ਕਰ ਦੋ ਨਾ। ਕੱਲ ਲੈ ਕੇ ਆਏ ਡੈਡੀ। ਹਾਂ, ਡੈਡੀ ਕਹਿੰਦੇ ਗਿਫਟ ਦੇਣਾ। ਮੈਂ ਕਿਹਾ ਫਿਰ ਲੈ ਆਓ ਜੋ ਲਿਆਉਣਾ ਹੈ। ਉਹ ਲਾਤੀ ਨੇਲ ਪੇਂਟ ਲਾ ਲਈ, ਹੋਇਆ ਕੱਖ ਨਹੀਂ। ਉਹ ਐਂ ਲੱਗਦਾ ਜਿੱਦਾਂ ਉਹ ਗਹਿਣਾ ਫਿਰਿਆ ਹੁੰਦਾ ਜਿੱਦਾਂ। ਆਪੇ ਵੀ ਚਲਾ ਲੈਂਦੀ ਆ ਉਹ ਪੈਰ ਦੇ ਵਿੱਚ। ਚਲੋ ਭਾਜੀ।
आपके टूथपेस्ट में नमक है।
ਜੂਆਂ ਵਾਲਾ ਤੇਲ ਲਿਆ ਕੇ ਦਿਓ ਮਾਸਾ ਮਲਾਂ।
ਕੀ ਕਰਨਾ ਯਾਰ?
ਉਹਨੇ ਉਹ ਕਲਰ ਕਰਨਾ ਕਿਹੜਾ? ਕਿਹੜਾ ਕਲਰ ਕਰਨਾ ਹੈ? ਐਸ਼। ਐਸ਼ ਉਹਦੇ ਆਪਣੇ ਨਹੀਂ ਆਇਆ ਤੇ।
ਨਹੀਂ ਨਹੀਂ, ਮੇਰੇ ਭਾਜੀ ਐਸ਼ ਆ ਗਿਆ, ਦੇਖੋ ਸਕੈਲਪ ਤੇ ਆ ਗਿਆ ਐਸ਼। ਪਰ ਇਹ ਕੋਈ 10 ਲੈਵਲ ਤੱਕ ਜਾਣੀ ਚਾਹੀਦੀ ਆ, ਮਤਲਬ ਪੂਰੇ ਚਿੱਟੇ ਵਾਲ ਨਿਕਲਣ ਫਿਰ ਜਾ ਕੇ ਐਸ਼ ਹੁੰਦਾ।
ਉਹ ਮੈਡਮ ਕਹਿੰਦੀ ਮੈਂ ਤੁਹਾਡੇ ਕਲਰ ਵਰਗਾ ਕਲਰ ਕਰਵਾਉਣਾ ਰਹੇ।
ਮੈਮ, ਸੇਮ ਐਸ਼ ਕਰੇਗਾ ਮੈਡਮ, ਪਰ ਇਹ ਕਿ ਤੋਂ ਬਾਅਦ ਫਿਰ ਇਹ ਕੈਰਾਟਿਨ ਕਰਨੀ ਪੈਣੀ ਆ। ਹਾਂ ਓਏ ਯਾਰ, ਮੈਂ
ਕਹਿੰਦੇ ਆ ਵੀ ਐਸ਼ ਕਲਰ ਜਿਹੜਾ ਉਹ ਕਰਵਾਉਣਾ। ਮੈਂ ਕਿਹਾ ਇਹਨੂੰ ਐਸ਼ ਨਾ ਕਹਿ, ਇਹਨੂੰ ਕਲੇਸ਼ ਕਿਹਾ ਕਰੋ ਵੀ ਇਹ ਕਲੇਸ਼ ਕਲਰ ਆ।
ਮੇਰੇ ਆ ਹੈਗਾ ਜੀ ਉਸ ਤੋਂ, ਹਾਂ, ਇਹ ਮੇਰੇ ਕਲਰ ਹੈਗਾ।
ਉਹ ਜ਼ਿਆਦਾ ਤੇ ਨਹੀਂ ਘੋਲਣਾ ਪਊਗਾ ਕਲਰ?
ਨਹੀਂ ਨਹੀਂ, ਬਸ ਥੋੜਾ ਜਿਹਾ ਕਲਰ ਘੁੰਮਣਾ ਬਸ।
ਵੇਖੋ ਫਿਰ, ਚਲੋ।
ਚਲੋ।
ਕਿਰਨ ਦੀਦੀ ਆਏ ਹੋਏ ਨੇ ਨੇਲ ਲਗਵਾਉਣ ਵਾਸਤੇ ਤੇ ਮੈਂ ਕਿਹਾ ਚੱਲ ਲਗਵਾ ਲਓ। ਕਿੰਨੇ ਦਿਨ ਹੋ ਗਏ ਸੀ, ਕਹਿਣ ਡਈ ਆ ਵੀ ਮਹੀਨਾ ਹੀ ਹੋ ਗਿਆ ਵਾ। ਲੈ ਤੇਰੇ ਗਾੜੀ ਰੱਖਤੇ ਨੇਲ, ਲਵਾ ਲਾ ਜਿਹੜੇ ਲਵਾਉਣੇ ਈ।
ਇੱਕ ਰੈਡ ਵਾਲਾ ਕਲਰ।
ਹਰਗੁਣ ਮੇਰੀ ਪੀ ਰਹੀ ਹੈ ਦੁੱਧੂ। ਆਰੇ ਲੱਗੇ ਆ। ਸਲੂਨ ਤੇ ਚੱਲੂਗੀ ਪਾਰਟੀ। ਠੀਕ ਆ ਜੀ, ਗੁੜੀਆ ਦੇ ਬਰਥਡੇ ਦੀ, ਕਿਉਂਕਿ ਇਹਨਾਂ ਨੂੰ ਖਵਾਇਆ ਪਿਆਇਆ ਨਹੀਂ ਕੋਈ ਯਾਰ ਵਿਚਾਰਿਆਂ ਨੂੰ ਸਲੂਨ ਵਾਲੇ ਮੇਰੇ ਸਟਾਫ ਨੂੰ। ਮੈਂ ਕਿਹਾ ਚੱਲ ਇਹਨਾਂ ਨੂੰ ਰੋਟੀ ਰਾਟੀ ਬਾਹਰੋਂ ਲਿਆਉਂਦੇ ਆ ਤੇ ਉਹ ਖਵਾ ਦਿੰਦੇ ਆ, ਤੇ ਜੇ ਕੋਈ ਫਾਸਟ ਫੂਡ ਵਗੈਰਾ ਖਾਣਾ ਹੋਵੇ ਦੱਸਣਗੇ, ਬੋਲਣਗੇ ਤੇ ਉਹ ਲੈ ਆਉਂਦੇ ਆ ਭਾਈ। ਹੁਣ ਇੱਥੋਂ ਅੱਜ ਨਵੀਂ ਜਗ੍ਹਾ ਤੇ ਭਰਾ ਲੈ ਗਿਆ, ਇੱਥੇ ਰੋਟੀ ਰਾਟੀ ਖਾਂਦੇ ਆ।
ਹਰਗੁਣ ਵੀ ਆਈ।
ਕੀ ਕਹਿੰਦੀ ਆ ਇਹ, ਕਹਿੰਦੀ ਆ? ਇੱਧਰ ਸਿਲਮਾ ਰੋਡ ਆਏ ਆ, ਕਹਿੰਦਾ ਵੀ ਇੱਥੇ ਦਾਲ ਬੜੀ ਵਧੀਆ ਮਿਲਦੀ ਆ। ਸਰਦਾਰੀ ਕੋ? ਅੱਛਾ ਅੱਛਾ, ਚੱਲ ਸਰਦਾਰੀ ਕੋ ਅੱਜ ਖਾ ਲੈਂਦੇ ਆ। ਇਹ ਖਾਣ ਡਿਆ ਕਿਹੜੀ ਚੀਜ਼ੀ ਹੈ? ਚਾਕਲੇਟ। ਅੱਛਾ, ਖਾ ਲਾ, ਖਾ ਲਾ, ਖਾ ਲਾ। ਦੂਰ ਦੂਰ ਨਹੀਂ ਜਾਣਾ ਵੀ ਨਾ। ਲੈ ਵੀ ਮੈਂ ਵਲੌਗ ਦੇ ਵਿੱਚ ਕਹਿਣ ਡਿਆ, ਮੈਂ ਕਿਹਾ ਪਾਰਟੀ ਕਰਾਂਗੇ ਤੇ ਇੱਥੇ ਵਲੌਗ ਬਣਾਇਆ ਨਹੀਂ, ਰੋਟੀਆਂ ਰਾਟੀਆਂ ਖਾ ਲਈਆਂ ਸਾਰਿਆਂ ਨੇ। ਹੈਂ, ਆ ਮੈਂ ਲੈਂਦੀ ਯਾਰ ਪਲੇਟਾਂ ਆਈਆਂ ਇੱਥੋਂ ਲੈਂਦੀਆਂ ਮੁੱਲ। ਟੋਕਰੀ ਕੀ ਪਤਾ ਕਿੱਥੋਂ ਲੈ ਕੇ, ਚੁੱਕ ਕੇ ਲਿਆਂਦੀ ਕਿਸੇ ਦੀ, ਉਦਾਂ ਕਿਸੇ ਦੀ ਚੁੱਕ ਕੇ ਲੈਂਦੀ ਗੁਆਂਢੀਆਂ ਨੇ। ਨਹੀਂ ਚੱਲੇ ਨਹੀਂ ਕਰਨ ਦੀ ਹੋਣੀ ਵੀ। ਨੇਲ ਲਗਵਾ ਲਏ ਇਹਨਾਂ ਨੇ। ਵਲੌਗ ਚ ਮਾੜੇ ਜਿਹੇ ਨੇਲ ਵਿਖਾਓ ਆਪਣੇ, ਐਂ ਕਰ ਦੋ। ਇਹ ਕੁਛ ਐਵੇਂ ਦੇ ਆ, ਦੇਖ ਸਕਦੇ ਹੋ। ਨੇਲ ਇੱਧਰ ਥੋੜੀ ਲੱਗੇ ਹੁੰਦੇ ਆ, ਪੁੱਠੇ ਬੰਨੇ ਸੋਹਣੇ ਆ। ਚਲੋ ਹਾਂ, ਉਹ ਕਾਂਡੀ ਚੰਗੀ ਧੁੰਦ ਪੈ ਗਈ ਓ, ਇੱਧਰ ਕੀ ਬਣ ਡਿਆ। ਹੋ ਹੋ, ਕਿਰਨ ਦੀਦੀ ਹੁਣੀ ਹੁਣ ਚੱਲੇ ਈ ਓ। ਵੇਖਾਂ, ਉੱਥੇ ਵੀ ਕਹੀ ਜਾਂਦੀ ਅਜੇ ਵੀ ਸਲੂਨ ਚ ਕਹਿੰਦੀ ਮੇਰਾ ਹੈਪੀ ਬਰਥਡੇ ਆ। ਹੈਂ, ਐਵੇਂ ਲੰਘ ਗਿਆ ਵਾ। ਨਹੀਂ ਹੈਗਾ, ਲੰਘ ਗਿਆ। ਉਈ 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 ਉਈ।
ਕੱਲ ਸੀ।
ਮੰਮੀ ਨੇ ਤਾਂ, ਮੰਮੀ ਤੇਰੇ ਫੇਵਰੇਟ ਕਪਲ ਹੈ ਨਾ ਇਹ?
ਆਹੋ, ਮੇਰੇ ਉਹਨੂੰ ਵਿਚਾਰੀ ਨੂੰ ਵੀ ਹਾਏ ਨੂੰ ਵੀ ਆਂਦੀ ਨੋ ਨਾ।